ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆ ਆਪਣੀ ਹੈਗਾ ਜੀ printed suit, all over suit ਸੀ ਪ੍ਰਿੰਟਡ। ਇਹ ਕਮੀਜ਼ ਤਾਂ ਆਪਾਂ ਬਣਾ ਲਿਆ, ਇਹ ਸਲਵਾਰ ਤੇ ਡਿਜ਼ਾਈਨ ਬਣਾਉਣਾ ਤੇ ਆਪਾਂ ਪਲੇਨ ਕੱਪੜਾ ਕਮੀਜ਼ ਦੇ ਵਿੱਚ ਵੀ ਲਾਇਆ, ਉਹੀ ਆਪਾਂ ਸਲਵਾਰ ਦੇ ਵਿੱਚ ਲਾਵਾਂਗੇ। ਇਸ ਤਰ੍ਹਾਂ ਨਾ ਇਹਦੇ ਤੇ ਪੇਸਟਿੰਗ ਪੇਪਰ ਵਾਲੀ ਬੁਕਰਮ ਸੀ ਜਿਹੜੀ ਆਪਾਂ ਜਿੰਨੀ ਚੌੜਾਈ ਪੌਂਚੇ ਦੀ ਰੱਖਣੀ ਹੈ ਉਸ ਹਿਸਾਬ ਨਾਲ ਕਟਿੰਗ ਕਰਕੇ ਲਾ ਲਈ। 1.25 ਇੰਚ ਪੌਂਚਾ ਤੇ ਦੂਹਰਾ ਕੱਪੜਾ ਰੱਖ ਲਿਆ ਨਾਲ ਓਨਾ ਹੀ। ਇਸ ਤਰ੍ਹਾਂ ਇਹਨੂੰ ਫੋਲਡਿੰਗ ਕਰਕੇ ਕਰੀਜ ਬਣਾ ਲਿਆਂਦੀ। ਆਹ ਪਾਸਾ ਆਪਾਂ ਸਿੱਧੇ ਵਾਲੇ ਪਾਸੇ ਕਰਾਂਗੇ ਜੀ, ਜਿਹੜੇ ਦੇ ਪਾਸੇ ਪੇਸਟਿੰਗ ਲੱਗੀ ਹੋਈ ਹੈ। ਤੇ ਦੋ ਤਰ੍ਹਾਂ ਦੀ ਲਾਉਣੀ ਆਪਾਂ ਲੈਸ, ਇੱਕ ਤਾਂ ਜਾਲੀ ਵਾਲੀ ਲੈਸ ਲਾਉਣੀ ਜੁਆਇੰਟ, ਇੱਕ ਆ ਬਰੀਕ ਲੈਸ ਲਾਉਣੀ ਹੈ ਜੀ। ਉਹ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਕਰਾਂਗੇ। ਆਹ ਸਲਵਾਰ ਨਾਲ ਦੇ ਕਲਰ ਦੀ, ਮਜੈਂਟਾ ਕਲਰ ਦੀ ਆਪਾਂ ਐਂਕਰਿੰਗ ਕਰਨੀ ਹੈ ਪੌਂਚੇ ਤੇ, ਉਹ ਵੀ ਦੱਸਾਂਗੇ ਕਿਸ ਤਰ੍ਹਾਂ ਕਰਾਂਗੇ ਜੀ। ਠੀਕ ਆ, ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਆਹ ਆਪਾਂ ਜਿਹੜੀਆਂ ਨਾ ਦੋ ਪੱਟੀਆਂ ਲਈਆਂ, ਇਹਦੇ ਵਿੱਚ ਆਪਾਂ ਲਾਉਣੀ ਹੈ ਲੈਸ। ਇਸ ਤਰ੍ਹਾਂ ਨਾ ਪੱਟੀ ਨੂੰ ਆਪਾਂ ਰੱਖ ਲਾਂਗੇ ਸਿੱਧੀ ਕਰਕੇ। ਪਤਾ ਆਪਾਂ ਨੂੰ ਵੀ ਜਿੰਨਾ ਕੱਪੜਾ ਇੰਨਾ ਕੁ ਵਿੱਚ ਆਊਗਾ, ਉਸ ਹਿਸਾਬ ਨਾਲ ਲਾਓ ਤੁਸੀਂ ਉੱਥੇ ਲੈਸ। ਪੱਟੀ ਵੀ ਆਪਣੀ ਇਸ ਤਰ੍ਹਾਂ ਸਿੱਧੀ ਹੋਣੀ ਚਾਹੀਦੀ ਹੈ ਤੇ ਆਹ ਲੈਸ ਆ ਜਿਹੜੀ ਇਹ ਆਪਾਂ ਇੱਥੇ ਸਿੱਧੀ ਰੱਖਾਂਗੇ। ਹੁਣ ਲਾਵਾਂਗੇ ਇਹਦੇ ਉੱਪਰ ਸਿਲਾਈ। ਹੇਠਾਂ ਵਾਲਾ ਕੱਪੜਾ ਜਿਹੜਾ ਆਪਾਂ ਢਿੱਲਾ ਨਹੀਂ ਛੱਡਣਾ। ਕਰ ਦਾਂਗੇ ਲੈਸ ਕਟਿੰਗ। ਇਸੇ ਤਰ੍ਹਾਂ ਹੀ ਹੁਣ ਆਪਾਂ ਦੂਸਰੀ ਪੱਟੀ ਤੇ ਲਾ ਲਾਂਗੇ। ਦੂਸਰੀ ਪੱਟੀ ਦਾ ਜੀ ਕੱਪੜਾ ਘਟਦਾ ਸੀ ਹੇਠਾਂ ਵਾਲੇ ਪਾਸੇ, ਆਪਾਂ ਅੰਦਰਲੇ ਪਾਸੇ ਇਸ ਤਰ੍ਹਾਂ ਜੋੜ ਲਾ ਲਿਆ। ਇਹ ਵੀ ਲੈਸ ਉਸੇ ਤਰ੍ਹਾਂ ਹੀ ਰੱਖਾਂਗੇ। ਜੇ ਆਪਣੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਜੀ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਕੁਝ ਪੁੱਛਣਾ ਤੁਸੀਂ ਪੁੱਛ ਸਕਦੇ ਹੋ, ਆਪਾਂ ਉਸ ਡਿਜ਼ਾਈਨ ਦੀ ਵੀਡੀਓ ਬਣਾ ਕੇ ਜ਼ਰੂਰ ਦੇਵਾਂਗੇ ਜੀ ਤੁਹਾਨੂੰ।
ਠੀਕ ਹੈ ਜੀ, ਹੁਣ ਆਪਾਂ ਨਾ ਇਸ ਤਰ੍ਹਾਂ ਇਹਨੂੰ ਪੱਟੀ ਨੂੰ ਸਿੱਧਾ ਕਰ ਲਾਂਗੇ। ਆ ਲੈਸ ਆ ਜਿਹੜੀ ਹੁਣ ਆਪਣੀ ਸਿੱਧੀ ਸਿੱਧੇ ਵਾਲੇ ਪਾਸੇ ਆ ਗਈ ਜੀ। ਆਹ ਕੱਪੜਾ ਜਿਹੜਾ ਇਹਨੂੰ ਇਹਦੇ ਉੱਪਰ ਮੋੜ ਦਾਂਗੇ। ਲੈਸ ਆ ਜਿਹੜੀ ਪੁੱਠੀ ਅੰਦਰ, ਸਿੱਧੀ ਬਾਹਰ ਆ ਗਈ। ਇਹਦੇ ਉੱਤੇ ਹੁਣ ਸਿਲਾਈ ਲਾਵਾਂਗੇ। ਸਿਲਾਈ ਆਪਾਂ ਇਸੇ ਧਾਗੇ ਨਾਲ ਲਾ ਦਾਂਗੇ ਮਜੈਂਟਾ ਨਾਲ ਹੀ, ਕਿਉਂਕਿ ਐਂਕਰਿੰਗ ਕਰਨੀ ਜਿਹੜੀ ਉਹ ਵੀ ਆਪਾਂ ਮਜੈਂਟਾ ਧਾਗੇ ਨਾਲ ਹੀ ਕਰਨੀ ਹੈ। ਦੂਸਰੇ ਨੂੰ ਵੀ ਇਸ ਤਰ੍ਹਾਂ ਅੰਦਰ ਮੋੜ ਦਾਂਗੇ ਹੁਣ ਤੇ ਉੱਪਰ ਆ ਕੱਪੜਾ ਕਰ ਦਾਂਗੇ ਆਪਾਂ ਇਹ ਜਿਹੜਾ ਪੌਂਚੇ ਵਾਲਾ। ਇਹ ਜੀ ਆਪਣੀ ਗੁੰਮ ਲੈਸ ਹੋ ਗਈ ਨਾਲੇ ਹੁਣ। ਆਪਾਂ ਦੋਨੇ ਲੈਸਾਂ ਦੇ ਉੱਪਰ ਨਾ ਇਸ ਤਰ੍ਹਾਂ ਸਿਲਾਈ ਲਾ ਲਈ, ਗੁੰਮ ਹੋ ਗਈ ਆਪਣੀ ਲੈਸ। ਹੁਣ ਆਪਾਂ ਨਾ ਇਹਦੇ ਨਾਲ ਦਾ ਮਜੈਂਟਾ ਕਲਰ ਦਾ ਧਾਗਾ ਜਿਹੜਾ ਉਹ ਪੰਜ ਲੜਾ ਕਰਕੇ ਫਿਰਕੀ ਦੇ ਵਿੱਚ ਭਰ ਲੈਂਦੇ ਆ, ਕਿਉਂਕਿ ਜ਼ਿਆਦਾ ਰੰਗ ਨਹੀਂ, ਇੱਕ ਰੰਗ ਦੋ ਰੰਗ ਆਉਂਦਾ ਹੀ ਹੈ ਸੂਟ ਆਪਣਾ। ਆਹ ਵਾਲਾ ਤਾਂ ਕੱਪੜਾ ਹੋ ਗਿਆ ਤੇ ਉਹਦੇ ਆਪਾਂ ਫਿਰਕੀ ਭਰ ਲੈਂਦੇ ਆ। ਇਸ ਤਰ੍ਹਾਂ ਨਾ ਆਪਾਂ ਫਿਰਕੀ ਭਰ ਲਈ। ਹੁਣ ਜਦੋਂ ਪਾਉਣੀ ਹੈ ਇਹਦੇ ਵਿੱਚ ਇਹਨੂੰ ਆਪਾਂ ਹੇਠਾਂ ਵਾਲੀ ਡੱਬੀ ਵਾਲੇ ਨਟ ਨੂੰ ਲੂਜ਼ ਕਰ ਲਾਂਗੇ ਥੋੜ੍ਹਾ ਜਿਹਾ, ਕਿਉਂਕਿ ਜੀ ਇਹ ਧਾਗਾ ਜ਼ਿਆਦਾ ਮੋਟਾ ਹੁੰਦਾ, ਬਾਅਦ ਚ ਨਾ ਨਿਕਲਦਾ ਨਹੀਂ। ਫਿਰਕੀ ਆਪਾਂ ਭਰ ਲਈ। ਹੁਣ ਇਹਨੂੰ ਨਾ ਇਸ ਤਰ੍ਹਾਂ ਪੁੱਠਾ ਪਾਸਾ ਜਿਹੜਾ ਉੱਪਰ ਕਰਾਂਗੇ, ਸਿੱਧਾ ਨੀਚੇ ਆ ਜਾਊਗਾ। ਪਹਿਲਾਂ ਆਪਾਂ ਨੁੱਕਰ ਤੇ ਸਿਲਾਈ ਲਾਵਾਂਗੇ ਕੰਨੀ ਕੰਨੀ ਤੇ।
ਇਸ ਤਰ੍ਹਾਂ ਦੇਖੋ ਤੁਸੀਂ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਆ ਜੂਗੀ ਆਪਣੀ। ਪੈਰ ਪੈਰ ਦੀ ਸਪੇਸ ਦੇਵਾਂਗੇ। ਜਿੰਨੀਆਂ ਸਲਾਈਆਂ ਲੱਗੀਆਂ ਉਨੀਆਂ ਆਪਾਂ ਲਾ ਲਾਂਗੇ। ਇਹ ਆਪਾਂ ਸਿੱਧੀਆਂ ਸਲਾਈਆਂ ਲਾਈ ਜਾਂਦੇ ਜੀ, ਤੁਸੀਂ ਟੇਢੀਆਂ ਵੀ ਲਾ ਸਕਦੇ ਹੋ। ਕੋਈ ਹੋਰ ਡਿਜ਼ਾਈਨ ਬਣਾਉਣਾ ਉਹ ਵੀ ਬਣਾ ਸਕਦੇ ਹੋ, ਆਪੋ ਆਪਣੀ ਮਰਜ਼ੀ ਹੈ। ਇਸ ਤਰ੍ਹਾਂ ਦਾ ਡਿਜ਼ਾਈਨ ਬਣ ਜੂ ਆਪਣਾ। ਠੀਕ ਹੈ ਜੀ। ਹੁਣ ਆਪਾਂ ਜਿਹੜੀ ਸਿਲਾਈ ਪਹਿਲੋਂ ਪਹਿਲ ਲਾਈ ਸੀ, ਉਹਦੇ ਉੱਪਰ ਲਾ ਦਾਂਗੇ ਸਿਲਾਈ। ਇਸੇ ਤਰ੍ਹਾਂ ਹੀ ਹੁਣ ਅੱਗੇ ਦੂਸਰਾ ਨਾਲ ਰੱਖ ਲੈਂਦੇ ਹਾਂ ਪੌਂਚਾ ਆਪਾਂ। ਇਹ ਪੁੱਠਾ ਹੋਊਗਾ, ਸਿੱਧਾ ਪਾਸਾ ਹੇਠਾਂ ਵਾਲੇ ਪਾਸੇ ਕਰਾਂਗੇ ਆਪਾਂ। ਤਾਂ ਪਹਿਲਾਂ ਨੁੱਕਰ ਨੁੱਕਰ ਤੇ ਸਿਲਾਈ ਲਾਵਾਂਗੇ। ਆਹ ਤੁਹਾਨੂੰ ਦਿਖਾ ਦਿੰਦੀ ਹਾਂ ਜੀ ਕਿਸ ਤਰ੍ਹਾਂ ਦਾ ਬਣ ਗਿਆ। ਆਹ ਦੇਖੋ ਜੀ, ਇਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਬਣ ਗਿਆ ਪੌਂਚੇ ਦਾ। ਦੂਸਰੇ ਤੇ ਵੀ ਇਸੇ ਤਰ੍ਹਾਂ ਆਪਾਂ ਸਲਾਈਆਂ ਲਾ ਲਈਏ।
ਆ ਦੇਖੋ ਜੀ, ਆਪਾਂ ਦੋਨੇ ਪੌਂਚਿਆਂ ਤੇ ਐਂਕਰਿੰਗ ਆ ਜਿਹੜੀ ਇਸ ਤਰ੍ਹਾਂ ਕਰ ਲਈ। ਪੌਂਚੇ ਆਪਣੇ ਬਣ ਕੇ ਤਿਆਰ ਆ। ਹੁਣ ਇਹਨੂੰ ਅਟੈਚ ਕਰਦੇ ਆ ਇਹਦੇ ਨਾਲ, ਸਲਵਾਰ ਨਾਲ। ਇਹ ਤੁਸੀਂ ਲੰਬਾਈ ਇਹਦੀ ਜਿੰਨੀ ਤੁਸੀਂ ਆ ਪੱਟੀ ਲਾਉਣੀ ਆ, ਉਨੀ ਸਲਵਾਰ ਦੀ ਲੰਬਾਈ ਕਟਿੰਗ ਕਰਨ ਵੇਲੇ ਘੱਟ ਰੱਖ ਲਓ। ਨਹੀਂ ਤੁਸੀਂ ਇਸ ਤਰ੍ਹਾਂ ਕਰੋ ਵੀ ਲੰਬਾਈ ਅੰਦਾਜ਼ੇ ਨਾਲ ਰੱਖ ਕੇ ਤੇ ਫਿਰ ਇਹਦੇ 'ਚ ਆ ਪੱਟੀ ਬਣਾ ਕੇ ਲਾ ਲਓ ਤੇ ਸਲਵਾਰ ਉੱਪਰੋਂ ਸਿਲਾਈ ਬਾਅਦ 'ਚ ਕਰ ਲਓ, ਵਲ ਵਗੈਰਾ ਬਾਅਦ 'ਚ ਪਾ ਕੇ ਤਿਆਰ ਕਰ ਲਓ, ਕਿਉਂਕਿ ਜੇ ਵਾਧਾ ਘਾਟਾ ਹੁੰਦਾ ਫਿਰ ਉੱਪਰੋਂ ਨਿਕਲ ਜਾਂਦਾ। ਇਸ ਤਰ੍ਹਾਂ ਆਪਾਂ ਨਾਪ ਕੇ ਫਿਰ ਲਾਉਣ ਲੱਗਾਂਗੇ, ਕਈ ਵਾਰੀ ਘਟ ਜਾਂਦਾ ਜੀ। ਆਹ ਆਪਾਂ ਸਲਵਾਰ ਵਾਲਾ ਕੱਪੜਾ ਸੀ ਜਿਹੜਾ, ਉਹ ਇੰਟਰਲੋਕ ਕਰ ਲਿਆਂਦਾ, ਕਿਉਂਕਿ ਬਾਅਦ ਚ ਧਾਗੇ ਜਿਹੇ ਨਿਕਲਣ ਲੱਗ ਜਾਂਦੇ ਜੀ, ਫਿਰ ਬੁਰਾ ਲੱਗਦਾ। ਇਸੇ ਤਰ੍ਹਾਂ ਹੀ ਆਪਾਂ ਦੂਸਰੇ ਪਾਸੇ ਲਾ ਲੈਂਦੇ ਹਾਂ। ਇਸ ਤਰ੍ਹਾਂ ਸਲਵਾਰ ਆਪਣੀ ਸਿੱਧੀ ਹੋਊਗੀ। ਆਹ ਵਾਲਾ ਆਪਾਂ ਜਿਹੜਾ ਪੁੱਠਾ ਰੱਖਾਂਗੇ, ਜਿਹੜਾ ਆਪਾਂ ਪੌਂਚਾ ਤਿਆਰ ਕੀਤਾ। ਆ ਦੋਨੇ ਪੌਂਚੇ ਆਪਣੇ ਸਲਵਾਰ ਦੇ ਨਾਲ ਅਟੈਚ ਹੋ ਗਏ। ਹੁਣ ਇਹਦੇ ਇੱਥੇ ਲਾ ਲਾਂਗੇ ਸਿਲਾਈ, ਇਹਦੇ ਉੱਪਰ ਦੱਬਵੀਂ ਸਿਲਾਈ ਲਾ ਦਾਂਗੇ। ਇਸ ਤਰ੍ਹਾਂ ਇਹਦੇ ਤੇ ਵੀ ਲਾ ਦਾਂਗੇ ਸਿਲਾਈ। ਜਿਹੜਾ ਆਪਣਾ ਵਿੱਚ ਕੱਪੜਾ ਦਿੱਤਾ ਹੁੰਦਾ, ਉਹਨੂੰ ਧਿਆਨ ਰੱਖਣਾ ਵੀ ਉੱਪਰ ਵੱਲ ਨੂੰ ਹੋਵੇ, ਇਸ ਤਰ੍ਹਾਂ ਵੀ ਇੱਧਰ ਨੂੰ ਨਾ ਆਵੇ, ਆਪਣੀ ਲੈਸ ਵਾਲੇ ਪਾਸੇ ਨਾ ਆਵੇ, ਫਿਰ ਵਿੱਚ ਦੀ ਦਿਸਣ ਲੱਗ ਜਾਂਦਾ।
ਠੀਕ ਹੈ ਜੀ, ਆ ਦੇਖੋ, ਇਸ ਤਰ੍ਹਾਂ ਆਪਣਾ ਇੱਕ ਵਾਰੀ ਪੌਂਚੇ ਦਾ ਡਿਜ਼ਾਈਨ ਬਣ ਗਿਆ। ਹੁਣ ਆਪਣੇ ਕੋਲ ਹੈਗੀ ਆ ਲੈਸ, ਇਹਨੂੰ ਲਾਵਾਂਗੇ ਇਹਦੇ ਉੱਪਰ। ਉਹ ਸਪੇਸ ਜਿੰਨੀ ਤੁਸੀਂ ਮਰਜ਼ੀ ਆ ਛੱਡ ਸਕਦੇ ਹੋ, ਆਪਾਂ ਅੰਦਾਜ਼ੇ ਨਾਲ ਹੀ ਰੱਖ ਲਾਂਗੇ। ਇੱਥੇ ਰੱਖਾਂਗੇ ਜੀ ਆਪਾਂ 1.75 ਇੰਚ ਸਪੇਸ ਬਣਦੀ ਇੱਥੇ। ਲੈਸ ਆਪਣੀ ਪੁੱਠੀ ਹੋਊਗੀ, ਕੱਪੜਾ ਆਪਣਾ ਸਿੱਧਾ। ਇਸ ਤਰ੍ਹਾਂ ਉੱਪਰ ਵੱਲ ਨੂੰ ਮੂੰਹ ਕਰਕੇ ਆਸਤੇ ਆਸਤੇ ਸਿਲਾਈ ਲਾਵਾਂਗੇ। ਇਸੇ ਤਰ੍ਹਾਂ ਹੀ ਹੁਣ ਦੂਸਰੇ ਪਾਸੇ ਤੇ ਲਾ ਲੈਂਦੇ ਹਾਂ। ਹੁਣ ਜਿੰਨੀ ਸਪੇਸ ਆਪਾਂ ਹੇਠਾਂ ਛੱਡੀ ਆ, ਉਨੀ ਉੱਪਰ ਛੱਡ ਕੇ ਇੱਥੇ ਤੁਸੀਂ ਨਿਸ਼ਾਨ ਵੀ ਲਾ ਸਕਦੇ ਹੋ ਵੈਸੇ ਵੀ ਇਸ ਤਰ੍ਹਾਂ। ਤੇ ਇੱਕ ਲਾਈਨ ਆਪਾਂ ਉੱਪਰ ਹੋਰ ਲਾ ਦਾਂਗੇ। ਇਸ ਤਰ੍ਹਾਂ ਲੈਸ ਆਪਣੀ ਪੁੱਠੀ ਹੋਊਗੀ, ਕੱਪੜਾ ਆਪਣਾ ਸਿੱਧਾ ਹੋਊਗਾ। ਇਸੇ ਤਰ੍ਹਾਂ ਹੀ ਹੁਣ ਆਪਾਂ ਦੂਸਰੇ ਪੌਂਚੇ ਤੇ ਲਾ ਲੈਂਦੇ ਹਾਂ। ਆ ਦੇਖੋ ਜੀ, ਦੋਨੇ ਪੌਂਚਿਆਂ ਤੇ ਆਪਾਂ ਇਸ ਤਰ੍ਹਾਂ ਲੈਸਾਂ ਲਾ ਲਈਆਂ। ਹੁਣ ਇਹਨੂੰ ਲੈਸ ਨੂੰ ਹੇਠਾਂ ਨੂੰ ਮੂੰਹ ਕਰ ਦਾਂਗੇ, ਇਸ ਤਰ੍ਹਾਂ ਗੁੰਮ ਹੋ ਜੂਗੀ ਤੇ ਨਾਲੇ ਸਿੱਧੀ ਹੋ ਜੂਗੀ। ਇਸ ਤਰ੍ਹਾਂ ਹੇਠਾਂ ਵੱਲ ਨੂੰ ਮੂੰਹ ਕਰਦੇ ਹੋਏ ਉੱਤੇ ਦੱਬਵੀਂ ਸਿਲਾਈ ਲਾ ਦਾਂਗੇ।
ਇਸੇ ਤਰ੍ਹਾਂ ਹੀ ਦੂਸਰੀ ਲੈਸ ਦੇ ਉੱਪਰ ਸਿਲਾਈ ਲਾ ਦਾਂਗੇ। ਹੁਣ ਦੂਸਰੇ ਪਾਸੇ ਵੀ ਇਸੇ ਤਰ੍ਹਾਂ ਹੀ ਸਿਲਾਈਆਂ ਲਾ ਲੈਂਦੇ ਹਾਂ। ਆ ਦੇਖੋ ਜੀ, ਲੈਸਾਂ ਆਪਾਂ ਦੋਨੇ ਲਾ ਲਈਆਂ ਤੇ ਸਲਵਾਰ ਦੀ ਮੋਹਰੀ ਦਾ ਡਿਜ਼ਾਈਨ ਬਣ ਕੇ ਤਿਆਰ ਆ। ਸਲਵਾਰ ਡਿਜ਼ਾਈਨਰ ਹੋ ਗਈ ਆਪਣੀ ਇੰਨੇ ਨਾਲ ਹੀ। ਸਿੰਪਲ ਜਿਹੇ ਸੂਟ ਨੂੰ ਆਪਾਂ ਇਸ ਤਰ੍ਹਾਂ ਕੱਪੜੇ ਤੇ ਲੈਸ ਨਾਲ ਬਹੁਤ ਸੋਹਣਾ ਡਿਜ਼ਾਈਨ ਕਰ ਸਕਦੇ ਹਾਂ ਜੀ। ਆ ਦੇਖੋ ਜੀ, ਦੋਨੇ ਮੋਹਰੀਆਂ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਗਿਆ। ਇਧਰਲੀ ਤੇ ਵੀ। ਆ ਦੇਖੋ ਜੀ, ਦੋਨੇ ਮੋਹਰੀਆਂ ਤੇ ਸਲਵਾਰ ਦੀਆਂ ਤੇ ਡਿਜ਼ਾਈਨ ਬਣ ਕੇ ਤਿਆਰ ਆ। ਇਸ ਤਰ੍ਹਾਂ ਦਾ ਹੀ ਡਿਜ਼ਾਈਨ ਸੇਮ ਤੁਸੀਂ ਘੇਰੇ ਤੇ ਵੀ ਬਣਾ ਸਕਦੇ ਹੋ, ਇਦਾਂ ਦਾ ਹੀ ਬਾਂਹ ਤੇ ਵੀ ਬਣਾ ਸਕਦੇ ਹੋ, ਪਲਾਜੋ ਤੇ ਵੀ ਬਣਾ ਸਕਦੇ ਹੋ। ਠੀਕ ਹੈ ਜੀ। ਮੇਰਾ ਡਿਜ਼ਾਈਨ ਪਸੰਦ ਆਇਆ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਦੂਸਰਾ ਚੈਨਲ ਆਪਣਾ ਜਸਪ੍ਰੀਤ ਮਲਟੀ ਕੁਕਿੰਗ, ਉਹਨੂੰ ਵੀ ਸਬਸਕ੍ਰਾਈਬ ਕਰ ਲਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।